ਲੁਧਿਆਣਾ ਪੁਲਿਸ ਵੱਲੋਂ ਵੱਡੀ ਕਾਮਯਾਬੀ, ਲੁੱਟ ਖੋਹਾਂ ਕਰਨ ਵਾਲੇ ਬਾਰਾਂ ਦੋਸ਼ੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਇਨ੍ਹਾਂ ਦੋਸ਼ੀਆਂ ਤੋਂ ਪੁਲਿਸ ਨੇ ਦੋ ਸੌ ਸਤਾਈ ਮੋਬਾਈਲਾਂ ਸਮੇਤ ਚਾਰ ਮੋਟਰਸਾਈਕਲ ਤੇ ਨੁਕੀਲੇ ਦਾਤਰ ਕੀਤੇ ਬਰਾਮਦ। ਇਨ੍ਹਾਂ ਦੋਸ਼ੀਆਂ ਨੂੰ ਫੜਨ ਵਿੱਚ A D C P ਚਾਰ A C P Sandeep Singh, S H O ਸੱਤ ਨੰਬਰ, ਐਸਐਚਓ ਜਮਾਲਪੁਰ ਦਾ ਵਿਸ਼ੇਸ਼ ਯੋਗਦਾਨ ਰਿਹਾ। ਫੜੇ ਗਏ ਦੋਸ਼ੀ ਸਾਹਨੇਵਾਲ, ਫੋਕਲ ਪੁਆਇੰਟ, ਮੋਤੀ ਨਗਰ, ਜਮਾਲਪੁਰ ਏਰੀਏ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪ੍ਰੈਸ ਵਾਰਤਾ ਦੌਰਾਨ ਡੀਸੀਪੀ ਨੇ ਦੱਸਿਆ ਕਿ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਕੇ ਪਤਾ ਚੱਲੇਗਾ, ਕਿਉਂਕਿ ਇਨ੍ਹਾਂ ਤੇ ਹੋਰ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਵੀ ਜਤਾਇਆ ਗਿਆ ਹੈ।
ਜ਼ੋਨ ਚਾਰ ਤੇ ਇਹਦੇ ਵਿੱਚ ਵਾਰਦਾਤਾਂ ਹੋ ਰਹੀਆਂ ਸੀ ਸਨੈਚਿੰਗ ਦੀਆਂ।
ਹਾਂਜੀ ਸਰ।
ਸਾਡੇ ਨਵੇਂ ਏਡੀਸੀਪੀ ਚਾਰ, ਐਸਐਚਓ ਸੱਤ ਨੰਬਰ ਤੇ ਐਸਐਚਓ ਜਮਾਲਪੁਰ, ਏਸੀਪੀ ਈਸਟ, ਇਹਨਾਂ ਨੇ ਬੜਾ ਅੱਛੀ ਮਿਹਨਤ ਕੀਤੀ, ਜਿਹਦੇ ਵਿੱਚ ਆ ਗਿਆਰਾਂ ਬੰਦੇ, ਬਾਰਾਂ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਹੈ। ਬਾਰਾਂ ਬੰਦੇ ਗ੍ਰਿਫਤਾਰ ਕੀਤੇ, ਇਹਨਾਂ ਦੇ ਕੋਲੋਂ ਦੋ ਸੌ ਸਤਾਈ ਮੋਬਾਈਲ, ਚਾਰ ਮੋਟਰਸਾਈਕਲ ਤੇ ਬਾਕੀ ਇਹਨਾਂ ਕੋਲ ਜਿਹੜੇ ਉਹ ਵਾਰਦਾਤ 'ਚ ਦਾਤਰ ਵਰਤਦੇ ਸੀ, ਉਹ ਜਿਹੜੇ ਬਰਾਮਦ ਕੀਤੇ। ਤਾਂ ਇਹ ਬਹੁਤ ਅੱਛਾ ਹੈ, ਇਹਦੇ ਨਾਲ ਤਕਰੀਬਨ ਸਾਡੀਆਂ ਮੋਸਟ ਜਿਹੜੀਆਂ ਵਾਰਦਾਤਾਂ ਸੀ, ਉਹ ਸਾਰੀਆਂ ਟਰੇਸ ਹੋ ਗਈਆਂ।
ਇਹ ਕਿਹੜੇ ਇਲਾਕੇ 'ਚ ਕਰਦੇ ਸੀ ਵਾਰਦਾਤਾਂ ਜ਼ਿਆਦਾ?
ਇਹ ਸਾਰੇ ਸਾਡੇ ਜਿਹੜਾ ਜ਼ੋਨ ਚਾਰ ਦੇ ਏਰੀਏ 'ਚ ਸੀ, ਜ਼ੋ ਜ਼ੋਨ ਦੋ ਦੇ ਏਰੀਏ 'ਚ ਸਾਹਨੇਵਾਲ ਤੋਂ ਲੈ ਕੇ ਫੋਕਲ ਪੁਆਇੰਟ, ਮੋਤੀ ਨਗਰ, ਜਮਾਲਪੁਰ ਤੇ ਇਹ ਸਾਰੇ ਇਸ ਬੰਨੇ ਸਰਗਰਮ ਸੀ। ਤੇ ਇਹਨਾਂ ਕੋਲੋਂ ਇੰਨੀ ਮਾਤਰਾ ਦੋ ਸੌ ਸਤਾਈ ਤਾਂ ਮੋਬਾਈਲ ਹੀ ਜਿਹੜੇ ਆ ਰਿਕਵਰ ਹੋਏ ਆ, ਔਰ ਸਾਰੇ ਬ੍ਰਾਂਡਡ, ਇਹ ਨਹੀਂ ਵੀ ਕੋਈ ਕਿਸੇ ਦਾ ਮਾੜਾ ਕੀਤਾ। ਔਰ ਇਹਦੇ ਇਹਦੇ ਵਿੱਚ ਜਿਹੜਾ ਇਹਨਾਂ ਦੇ ਨਾਲ ਇੱਕ ਸਾਥੀ ਸੀ, ਜਿਹੜਾ ਗੁਰਪ੍ਰੀਤ ਅਸੀਂ ਗ੍ਰਿਫਤਾਰ ਕੀਤਾ, ਗੁਰਮੀਤ ਸਿੰਘ ਉਰਫ ਗੋਰਾ, ਇਹ ਇਹਨਾਂ ਦੇ ਜਿੰਨੇ ਵੀ ਵਾਰਦਾਤਾਂ 'ਚ ਮੋਬਾਈਲ ਲੈਂਦਾ ਸੀ, ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਤੋਂ ਜਿਹੜਾ ਮੋਬਾਈਲ ਪਰਚੇਸ ਕਰਕੇ ਫਿਰ ਇਹ ਦਿੱਲੀ ਵੇਚਦਾ ਸੀ। ਤੇ ਇਹਨੇ ਵੀ ਬਹੁਤ ਅੱਛਾ ਆਪਣਾ ਕੰਮ ਕਾਰ ਚਲਾਇਆ ਸੀ, ਇਹਨੂੰ ਵੀ ਗ੍ਰਿਫਤਾਰ ਕੀਤਾ। ਹੁਣ ਅੱਗੇ ਫਰਦਰ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਤਾਂ ਹੋਰ ਜਿਹੜੀਆਂ ਕਮਿਸ਼ਨਰੇਟ ਦੇ ਵਿੱਚ ਜਾਂ ਆਲੇ ਦੁਆਲੇ ਡਿਸਟ੍ਰਿਕਟ, ਚਾਹੇ ਉਹ ਮੇਬੀ ਖੰਨਾ ਹੋ ਸਕਦਾ, ਜਗਰਾਉਂ ਹੋ ਸਕਦਾ, ਹੋਰ ਵੀ ਜਿਹੜੀਆਂ ਵਾਰਦਾਤਾਂ ਉਹ ਵੀ ਅਸੀਂ ਟਰੇਸ ਕਰਾਂਗੇ।
ਇਹਨਾਂ ਕੋਲ ਪਰਚੇ ਪੁਰਚੇ ਆਲਰੇਡੀ ਕਿਸੇ ਤੇ ਵੀ? ਇਹ ਫੜੇ ਬਾਰਾਂ ਨੇ, ਇਹਨਾਂ ਚੋਂ ਸੱਤ ਨੇ, ਪੰਜ।
ਦੇਖੋ, ਇਹਨਾਂ ਦੇ ਫਿਲਹਾਲ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਕੁਝ ਬੰਦੇ ਜਿਹੜੇ ਹਸਪੀਟਲ ਐਡਮਿਟ ਹੈ, ਜਿਹੜੇ ਫੜਨ ਦੌਰਾਨ ਡਿੱਗ ਕੇ ਸੱਟ ਵੀ ਲੱਗ ਗਈ, ਤਾਂ ਉਹ ਫਿਰ ਡਾਕਟਰਾਂ ਦੇ ਹੁਕਮ ਨਾਲ ਅਸੀਂ ਲਿਆਣੇ ਸੀ, ਉਹ ਅਜੇ ਉੱਥੇ ਹਸਪੀਟਲ ਦੇ ਵਿੱਚ ਆ ਜੇਰੇ ਇਲਾਜ, ਤੇ ਜਿਹੜੇ ਆ ਤੁਹਾਡੇ ਅੱਗੇ ਆ।
ਸਰ, ਕਿੰਨੇ ਕੁ ਲੱਖਾਂ ਰੁਪਏ ਦੇ ਮੋਬਾਈਲ ਵੇਚ ਚੁੱਕੇ ਜਿਨ੍ਹਾਂ ਕੋਲ ਐਡੀ ਵੱਡੀ ਰਿਕਵਰੀ ਹੈ? ਦੋ ਸੌ ਬਾਰਾਂ ਮੋਬਾਈਲ ਇਨ ਦਾ ਸੈਂਸ ਵੀ ਲੱਖ, ਦੋ ਲੱਖ ਦੇ ਤਾਂ ਹੋਣੇ ਨੇ।
ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜਾ ਇਹ ਲੜਕਾ ਹੈਗਾ ਫੜਿਆ ਗੁਰਮੀਤ, ਇਹ ਇਹ ਹਰ ਮਹੀਨੇ ਜਾਂ ਦੋ ਮਹੀਨਿਆਂ ਬਾਅਦ ਦਿੱਲੀ ਜਿਹੜਾ ਬਲਕ ਚ ਲੈ ਕੇ ਆਉਂਦਾ ਸੀ, ਉਹ ਤਕਰੀਬਨ ਇੱਕ ਵਾਰੀ ਚ ਦਸ ਤੋਂ ਬਾਰਾਂ ਲੱਖ ਰੁਪਏ ਦਾ ਮੋਬਾਈਲ ਦੇ।
ਇੱਕ ਮਹੀਨਾ ਵੀ ਪੰਜਾਹ ਸੱਠ ਲੱਖ ਦਾ ਮਾਲ ਵੇਚ ਚੁੱਕਾ ਹੈ।
ਹਾਂ, ਯੈਸ, ਔਰ ਔਰ ਇਹ ਕਾਫੀ ਲੰਬੇ ਸਮੇਂ ਤੋਂ ਕਰ ਰਿਹਾ ਔਰ ਇਹ ਇਕੱਲਾ ਇੱਥੇ ਨਹੀਂ, ਹੋਰ ਆਲੇ ਦੁਆਲੇ ਦੇ ਜਿਹੜੇ ਨੀਅਰ ਡਿਸਟ੍ਰਿਕਟ ਹੈ ਉਹਨਾਂ ਦੇ ਵਿੱਚ ਵੀ ਇਹ ਉੱਥੇ ਦੇ ਲੋਕ ਵੀ ਆ ਕੇ ਇਹਨੂੰ ਵੇਚ ਕੇ ਜਾਂਦੇ।
ਗੁਰਮੀਤ ਜੀ ਕੌਣ ਹੈ ਜੀ ਇਹਨਾਂ ਚੋਂ?
ਇਹ ਰਹਿਣ ਵਾਲਾ ਕਿੱਥੇ ਦਾ ਸਰ?
ਇਹਨਾਂ ਚੋਂ ਗੁਰਮੀਤ ਕਿਹੜਾ ਸਰ?
ਇਹ ਇਹ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਆ ਦੋਸ਼ੀ ਆ ਇਹਨਾਂ ਚ, ਇਹ ਲੁਧਿਆਣੇ ਦਾ ਰਹਿਣ ਵਾਲਾ, ਇਹਦੀ ਲੁਧਿਆਣੇ ਇੱਕ ਦੁਕਾਨ ਹੈ।
ਗੁਰਮੀਤ ਇਹ ਵਾਲਾ ਫਸਟ ਵਾਲਾ।
ਇਹ ਦੁਕਾਨ ਦੀ ਆੜ ਦੇ ਵਿੱਚ ਸਨੈਚਿੰਗ ਵਾਲੇ ਲੋਕਾਂ ਤੋਂ ਜਿਹੜਾ ਸਮਾਨ ਖਰੀਦਦਾ
ਕਾ ਕਿਸ ਚੀਜ਼ ਦੀ ਦੁਕਾਨ ਹੈ ਸਰ?
ਮੋਬਾਈਲਾਂ ਦੀ।
ਮੋਬਾਈਲ
ਸਰ, ਇਹ ਸਨੈਚਿੰਗ ਹੀ ਕਰਦੇ ਸੀ ਜਾਂ ਮੋਟਰਸਾਈਕਲ, ਬਾਈਕ ਵਗੈਰਾ ਵੀ ਕੁਝ ਖੋਹਦੇ ਰਹਿੰਦੇ ਸੀ?
ਇਹਨਾਂ ਦੇ ਜੋ ਹੱਥ ਲੱਗ ਜਾਂਦਾ ਸੀ, ਇਹ ਮੋਟਰਸਾਈਕਲ ਵੀ ਖੋਹਦੇ ਸੀ, ਦਾਤ ਮਾਰ ਕੇ, ਸੱਟ ਮਾਰ ਕੇ, ਦਾਤ ਦੀ ਜ਼ੋਰ ਤੇ ਡਰਾ ਕੇ ਉਹਨਾਂ ਦੇ ਪੈਸੇ ਵੀ ਸਨੈਚ ਕਰਦੇ ਸੀ ਤੇ ਉਹਨਾਂ ਕੋਲ ਮੋਬਾਈਲ ਵੀ ਸਨੈਚ ਕਰਦੇ।
ਤੇ ਸਰ, ਕਿਹੜੇ ਕਿਹੜੇ ਮੇਨ ਇਲਾਕੇ ਜਿਨ੍ਹਾਂ ਦੇ ਵਿੱਚ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਸਰ, ਜਿਹੜੇ ਮੋਟਰਸਾਈਕਲ ਵਾਲੇ ਆ,
ਇਹ ਸਾਰੇ ਤੁਹਾਨੂੰ ਮੈਂ ਦੱਸਿਆ ਵੀ ਜਮਾਲਪੁਰ ਏਰੀਆ ਵੀ ਸੀ, ਮੋਤੀ ਨਗਰ ਹੈ, ਮਿਹਰਬਾਨ ਏਰੀਆ ਹੈ, ਸਾਹਨੇਵਾਲ ਦੇ ਸਾਈਡ ਤੇ ਜਿਹੜੀ ਆਊਟਰ ਸਾਰੀ ਸਕਰਟ ਹੈ ਉਹਦੇ ਵਿੱਚ ਵੱਖ-ਵੱਖ ਜਗ੍ਹਾ ਵਾਰਦਾਤ ਕਰਦੇ ਸੀ। ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜੇ ਦੇਖਾਂਗੇ, ਮੇਬੀ ਇਹਨਾਂ ਨੇ ਕੋਈ ਫਿਲੌਰ, ਖੰਨਾ, ਜਗਰਾਉਂ ਇੱਧਰ ਵੀ ਕੀਤੀਆਂ ਹੋਣ ਇਹਨਾਂ ਇਕੱਲੇ।
ਇਹਨਾਂ ਤੋਂ ਪਹਿਲਾਂ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਹਾਂ, ਇਹਨਾਂ ਦੇ ਵਿੱਚ ਇੱਕ ਇੱਕ ਦੋ ਦੋ ਮੁਕੱਦਮੇ ਪਹਿਲਾਂ ਦਰਜ ਹੈ।
ਸਰ, ਫਰਦਰ ਇਹ ਕਿੱਥੇ ਦੇ ਰਹਿਣ ਵਾਲੇ ਨੇ, ਲੁਧਿਆਣੇ ਦੇ ਜਾਂ ਬਾਹਰਲੇ ਨੇ?
ਇਹਨਾਂ ਦੇ ਵਿੱਚ ਕਾਫੀ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ, ਇੱਕ ਬੰਦਾ ਇਹਨਾਂ ਚੋਂ ਅੰਮ੍ਰਿਤਸਰ ਦਾ ਵੀ ਰਹਿਣ ਵਾਲਾ।
ਸਰ, ਜਿਹੜੇ ਬਾਈਕ ਤੇ ਵਾਰਦਾਤ ਕਰਦੇ ਸੀ, ਉਹ ਬਾਈਕ ਚੋਰੀ ਦੇ ਆ ਜਾਂ
ਇਹਨਾਂ ਦੇ ਆਪਣੇ ਹੈ।
ਨਹੀਂ, ਚੋਰੀ ਸਨੈਚ ਕੀਤੇ ਹੋਏ ਬਾਈਕ ਹੈ ਤੇ ਮੋਬਾਈਲ ਦਾ ਜਿਹੜਾ ਹੈ ਉਹ ਵੀ ਸਾਰੇ ਸਨੈਚ ਕੀਤੇ, ਬਟ ਉਹਦਾ ਅਸੀਂ ਹੁਣ ਜਿਹੜਾ ਫੋਰੈਂਸਿਕ ਜਿਹੜਾ ਸਾਡਾ ਆਪਣਾ ਪ੍ਰੋਸੀਜਰ ਹੈ ਟੈਕਨੀਕਲ, ਉਹ ਅਸੀਂ ਸਾਰਾ ਦੇਖਾਂਗੇ ਇਹਨਾਂ ਦੀ ਓਨਰਸ਼ਿਪ ਵਗੈਰਾ ਕਿਹਦੀ ਹੈ ਤੇ ਫਿਰ ਉਹਨਾਂ ਮਦਈਆਂ ਨੂੰ ਵੀ ਇਹ ਜਿਹੜੇ ਫੋਨ ਹੈ ਵਾਪਸ ਕਰਾਵਾਂਗੇ।
ਉਹ ਵੀ ਲੋਕੀ ਸਨੈਚਿੰਗ ਸੀ ਬਾਈਕ ਇਹਨਾਂ ਦੇ?
ਸਰ, ਇਹ ਕਿੰਨੇ ਕਿੰਨੇ ਸਾਲਾਂ ਤੋਂ ਚੱਲੇ ਆ ਰਹੇ ਸੀ ਇਹਨਾਂ ਦਾ ਇਹ ਧੰਦਾ?
ਦੇਖੋ, ਫਿਲਹਾਲ ਅਸੀਂ ਰਿਮਾਂਡ ਲੈਣਾ ਹੈ ਅੱਜ। ਹੁਣ ਤੱਕ ਦਾ ਜਿਹੜਾ ਇਹ ਇਹਨਾਂ ਨੇ ਆਹ ਵਾਰਦਾਤਾਂ ਕਰੀਬ ਪਿਛਲੇ ਛੇ ਮਹੀਨਿਆਂ 'ਚ ਕੀਤੀਆਂ, ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਫਰਦਰ ਕਿੰਨੇ ਚਿਰ ਤੋਂ ਕਰ ਰਹੇ, ਕੋਈ ਇਹਨਾਂ ਦੇ ਨਾਲ ਹੋਰ ਸਾਥੀ ਤਾਂ ਨਹੀਂ, ਤੇ ਜਿਹੜੇ ਉਹ ਵੀ ਹੈ ਉਹ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੇ ਹੈਗਾ ਤਾਂ ਲਿਆਵਾਂਗੇ।
ਸਰ, ਵੈਸੇ ਤਾਂ ਵਾਰਦਾਤ ਤੋਂ ਬਾਅਦ ਸਰ, ਵਾਰਦਾਤ ਤੋਂ ਬਾਅਦ ਜਿੱਦਾਂ ਆਪਣਾ I M E ਜਿਹੜਾ ਐਮ ਆਈ ਈ ਨੰਬਰ ਹੁੰਦਾ ਹੈ, ਉਹ ਤਾਂ ਟਰੇਸ ਹੋ ਜਾਂਦਾ ਜਦੋਂ ਆਪਾਂ ਉਹਨੂੰ ਲਗਾਉਂਦੇ ਹਾਂ, ਤੇ
ਸਰ, ਇਹ ਨਸ਼ੇ ਨੁਸ਼ੇ ਦਾ ਆਦੀ ਵੀ?
ਇਹਦੇ ਇਹਦੇ ਵਿੱਚ ਬਹੁਤ ਸਾਰੇ ਫੋਨ, ਜਿਹੜਾ ਇਹ ਮੁੰਡਾ ਹੈ ਬੜਾ ਟੈਕਨੀਕਲ ਹੈ, ਇਹਨੇ ਬਹੁਤ ਸਾਰਿਆਂ ਦੇ ਜਿਹੜੇ ਆ ਮਦਰਬੋਰਡ ਚੇਂਜ ਕੀਤੇ ਆ, ਕਿਸੇ ਦਾ ਜਿਹੜਾ E M I number delete ਕੀਤਾ।
ਇਹਨਾਂ ਨੇ ਕੀ? ਓਕੇ ਓਕੇ
ਉਹ ਇਸ ਤਰੀਕੇ ਦੇ ਆ ਆ ਦੇਖੋ, ਇਹ ਸਾਰੇ ਜਿਹੜੇ ਆ ਡਿਸਟਰੋਏ ਕੀਤੇ ਹੋਏ।
ਓਕੇ, ਤੇ ਇਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ ਜੀ ਸਾਰਿਆਂ ਦੀ?
ਕੁਆਲੀਫਿਕੇਸ਼ਨ ਸਾਰੇ ਜਿਹੜਾ ਇਹਨਾਂ ਦਾ ਏਜ ਗਰੁੱਪ ਹੈ ਇਹ ਆਲਮੋਸਟ ਸਾਰੇ ਚਾਲੀ ਤੀਹ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਤੱਕ ਹੈ, ਕੋਈ ਛੱਤੀ ਦਾ, ਕੋਈ ਕੁਛ ਹੈ।
ਜੀ। ਓਕੇ।
ਕੁਆਲੀਫਿਕੇਸ਼ਨ ਦਸ ਪੜ੍ਹੇ ਆ ਉਹ ਜੀ।
ਸਰ, ਇਹ ਨਸ਼ੇ ਨੁਸ਼ੇ ਦੇ ਆਦੀ ਵੀ ਹੈ?
ਉਹ ਦੇਖਾਂਗੇ ਜਿਹੜਾ ਡਿਊਰਿੰਗ ਰਿਮਾਂਡ ਤੇ ਜਦੋਂ ਬੰਦੇ ਨੂੰ ਇਹੋ ਜਿਹੇ ਪੈਸੇ ਇਕੱਠੇ ਹੁੰਦੇ ਨੇ, ਇਹੋ ਜਿਹੀ ਵਾਰਦਾਤ ਹੈ,
ਸਰ ਜਿਹੜਾ
ਕੁਛ ਤਾਂ ਕਰੋ ਬਈ।
ਨਸ਼ਾ ਤਾਂ ਨਾਲ ਜੁੜਿਆ ਹੀ ਹੋਊ।
ਸਰ, ਜਿਹੜਾ ਅਕਿਊਜ਼ਡ ਚੇਂਜ ਕਰਦਾ ਸੀ I M I number ਵਗੈਰਾ, ਉਹਦਾ ਨਾਂ ਕੀ ਹੈ?
ਇਹ ਜਿਹੜਾ ਮੇਨ ਇਹਨਾਂ ਦੇ ਨਾਲ ਜਿਹੜਾ ਸ਼ਾਪ ਵਾਲਾ ਲੜਕਾ ਸੀ, ਉਹਦਾ ਨਾਮ ਹੈ ਗੁਰਮੀਤ ਸਿੰਘ ਉਰਫ ਗੋਰਾ।
ਇਹ ਵਾਲਾ
ਗੁਰਮੀਤ, ਹੱਥ ਖੜਾ ਕਰ ਵੀ। ਆਹ ਦੇਖੋ, ਪਲਿਆ ਹੋਇਆ ਬਹੁਤ।
ਮਾਲ ਵੇਚਿਆ ਜੀ।
ਸਰ, ਜਿਹੜਾ ਇਹ ਮੋਬਾਈਲ ਦਿੱਲੀ ਵਗੈਰਾ ਵੇਚਦੇ ਸੀ, ਕੀ ਪੁਲਿਸ ਉਹਨਾਂ ਤੱਕ ਪਹੁੰਚ ਸਕੀ?
ਦੇਖੋ, ਹਜੇ ਮੈਂ ਤੁਹਾਨੂੰ ਫੇਰ ਦੱਸਿਆ ਵੀ ਇਹ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ, ਜਾਬਤੇ ਅਨੁਸਾਰ ਚੱਲਾਂਗੇ। ਹਜੇ ਇਹਨਾਂ ਦਾ ਮਾਨਯੋਗ ਕੋਰਟ ਤੋਂ ਰਿਮਾਂਡ ਲਵਾਂਗੇ, ਫਿਰ ਇਹਨਾਂ ਦੇ ਅਗਲੀ ਫਰਦਰ ਇਨਵੈਸਟੀਗੇਸ਼ਨ ਦਫਾ ਸਤਾਈ ਤੇ ਕੋਈ ਰਿਕਵਰੀ ਕਰਾਣੀ ਹੈ ਜਾਂ ਕੋਈ ਹੋਰ ਬੰਦਾ ਗ੍ਰਿਫਤਾਰ ਕਰਨਾ, ਉਹਨੂੰ ਨੋਮੀਨੇਟ ਕਰਕੇ ਤੇ ਵਾਰੰਟ ਲਿਆ ਕੇ ਆਊਟ ਆਫ ਸਟੇਟ ਲੈ ਕੇ ਆਵਾਂਗੇ।
ਇਹਨਾਂ ਦੀ ਅਰੈਸਟ ਵੱਖੋ ਵੱਖ ਪਾਈ ਹੈ ਸਰ ਸਾਰਿਆਂ ਦੀ ਅਰੈਸਟ?
ਹਾਂਜੀ, ਸਾਰਿਆਂ ਦੀ ਗ੍ਰਿਫਤਾਰੀ ਵੱਖ-ਵੱਖ ਲੁਧਿਆਣੇ ਦੇ ਏਰੀਏ ਚੋਂ ਹੀ, ਜਿਹੜਾ ਇਸ ਏਰੀਏ ਚੋਂ, ਜ਼ੋਨ ਚਾਰ ਦੇ ਏਰੀਏ ਚੋਂ ਇਹਦੀ ਗ੍ਰਿਫਤਾਰੀ।
ਠੀਕ ਹੈ ਜੀ, ਠੀਕ ਹੈ ਜੀ।
ਸਰ ਦੇ ਦਿਓ।